ਮਹਾਰਾਜ ਘਰ ਆਏ ਨੇ, ਕਿਵੇਂ ਜਵਾਬ ਦੇਵਾਂਗਾ? ਵਾਪਸ ਪੌੜੀਆਂ ਉਤਰਨ ਦਾ ਦਿਲ ਨਹੀਂ ਕਰਦਾ। ਇੱਕ ਪੌੜੀ ਉਤਰੀ, ਗੁਰੂ ਸਾਹਿਬ ਦੀ ਨਜ਼ਰੀ ਪੈ ਗਿਆ। ਮਹਾਰਾਜ ਕਹਿੰਦੇ, ਜਿਉਣਿਆ ਆ ਜਾ, ਆ ਜਾ, ਕੋਈ ਗੱਲ ਨਹੀਂ, ਸਭ ਕੁਝ ਸੁਣ ਲਿਆ ਮੈਂ, ਸੁਣ ਲਿਆ, ਤੂੰ ਆ ਜਾ। ਪੌੜੀਆਂ ਉਤਰਿਆ, ਮਹਾਰਾਜ ਦੇ ਚਰਨਾਂ ਨੂੰ ਲਿਪਟ ਗਿਆ, ਕਹਿੰਦਾ ਸਤਿਗੁਰੂ ਸੱਚੇ ਪਾਤਸ਼ਾਹ, ਮੈਂ ਤੁਹਾਨੂੰ ਕਿਵੇਂ ਕਹਿ ਦਿਆਂ ਵੀ ਚਲੇ ਜਾਓ। ਮਹਾਰਾਜ ਇਹ ਉਹੀ ਪੂਰਨ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜਿਉਣਿਆ ਇਹ ਦੁਨੀਆ ਦੀ ਰੀਤ ਹੈ, ਇੱਥੇ ਸੁੱਖਾਂ ਦੇ ਵਿੱਚ ਸਾਰੇ ਕੋਲੇ ਹੋ ਹੋ ਬਹਿੰਦੇ ਆ, ਪਰ ਜਦੋਂ ਦੁੱਖ ਆਉਂਦਾ ਨਾ ਉਦੋਂ ਆਪਣੇ ਸਕੇ ਵੀ ਸਾਥ ਛੱਡ ਦਿੰਦੇ ਆ। ਇਹ ਦੁਨੀਆ ਦੀ ਰੀਤ ਹੈ। ਮਹਾਰਾਜ ਕਹਿੰਦੇ, ਸੁੱਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਏ।
ਕੋਏ।
ਸੁੱਖਾਂ ਦੇ ਵੇਲੇ ਤੇ ਸਾਰੇ ਹੀ ਕਹਿੰਦੇ ਮੈਂ ਵੀ ਤੇਰਾ ਰਿਸ਼ਤੇਦਾਰ ਆ ਬਈ, ਮੈਂ ਵੀ ਤੇਰਾ ਫਲਾਨਾ, ਮੈਂ ਵੀ ਤੇਰਾ। ਜਿਹੜਾ ਬੰਦਾ ਹੋਵੇ ਥੋੜਾ ਗਰੀਬ ਤੇ ਉਹਨੂੰ ਤੇ ਤਕੜਾ ਰਿਸ਼ਤੇਦਾਰ ਫੋਨ ਨਹੀਂ ਲਾਉਂਦਾ ਵੀ ਕਿਤੇ ਕੁਝ ਮੰਗ ਹੀ ਨਾ ਲਵੇ। ਆਖੋ ਸਤਨਾਮ ਇਹ ਇਹ ਕੁਝ ਮੰਗ ਹੀ ਨਾ ਲਵੇ ਕਿਤੇ।
ਸ੍ਰੀ ਵਾਹਿਗੁਰੂ ਜੀ।
ਏਦਾਂ ਦਾ ਹਾਲ ਹੈ, ਏਦਾਂ ਦਾ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਉੜਿਆ ਤੂੰ ਫਿਕਰ ਨਾ ਕਰ, ਅਸੀਂ ਜਾਣਦੇ ਆ ਇਹ ਦੁਨੀਆ ਦੀ ਰੀਤ ਹੈ, ਸੁੱਖਾਂ ਦੇ ਵੇਲੇ ਸਭ ਨਮਸਕਾਰਾਂ ਕਰਦੇ ਆ, ਪਰ ਜਦੋਂ ਦੁੱਖ ਦਾ ਵੇਲਾ ਆਉਂਦਾ ਉਦੋਂ ਕੋਈ ਨਹੀਂ ਖੜਦਾ ਕੋਲੇ, ਉਦੋਂ ਕੋਈ ਸਾਥ ਨਹੀਂ ਦਿੰਦਾ। ਇਹ ਦੁਨੀਆ ਜਿਹੜੀ ਆ ਨਾ ਸਾਰੀ ਸੁੱਖਾਂ ਦੇ ਪਿੱਛੇ ਭੱਜੀ ਫਿਰਦੀ ਆ, ਸੁੱਖਾਂ ਦੇ ਪਿੱਛੇ ਭੱਜੀ ਫਿਰਦੀ ਦੁਨੀਆ। ਦੁੱਖ ਵੇਲੇ ਕੌਣ ਖੜਦਾ, ਦੁੱਖ ਵੇਲੇ ਕੌਣ ਸਾਥ ਦਿੰਦਾ? ਕੋਈ ਨਹੀਂ ਖੜਦਾ।